Deport ਹੋਏ ਭਾਰਤੀਆਂ ਬਾਰੇ ਆਈ ਵੱਡੀ ਖਬਰ। ਤੀਜੀ ਫਲਾਈਟ ਅੱਜ ਰਾਤ ਨੂੰ ਉਤਰੇਗੀ amritsar. ਹਰਿਆਣਾ ਦੇ ਦੱਸੇ ਜਾ ਰਹੇ ਸਭ ਤੋਂ ਵੱਧ ਬੰਦੇ। ਅਮਰੀਕੀ ਰਾਸ਼ਟਰਪਤੀ ਡੌਨਲਡ ਟਰੰਪ ਦਾ ਰੁਖ ਗੈਰ ਕਾਨੂੰਨੀ ਪ੍ਰਵਾਸੀਆਂ ਪ੍ਰਤੀ ਨਰਮ ਹੁੰਦਾ ਨਜ਼ਰ ਨਹੀਂ ਆ ਰਿਹਾ ਤੇ ਸ਼ਨੀਵਾਰ ਨੂੰ ਇੱਕ ਸੌ ਸਤਾਰਾਂ ਭਾਰਤੀਆਂ ਨੂੰ deport ਕਰਨ ਤੋਂ ਬਾਅਦ ਲਗਾਤਾਰ ਤੀਜੀ ਫਲਾਈਟ deport ਕੀਤੇ ਜਾ ਰਹੇ ਭਾਰਤੀਆਂ ਦੀ ਫਿਰ ਤੋਂ amritsar ਵਿਖੇ ਉਤਰਨ ਜਾ ਰਹੀ ਹੈ। ਇਹਨਾਂ ਭਾਰਤੀਆਂ ਦੀ ਗਿਣਤੀ ਇੱਕ ਸੌ ਸਤਵੰਜਾ ਦੱਸੀ ਜਾ ਰਹੀ ਹੈ, ਜੋ ਕਿ ਅੱਜ ਰਾਤ ਨੂੰ amritsar ਦੇ ਇੰਟਰਨੈਸ਼ਨਲ airport ਤੇ ਉਤਰਨਗੇ ਤੇ ਇਸ ਦੇ ਵਿੱਚ ਸਭ ਤੋਂ ਵੱਧ ਵਿਅਕਤੀ ਹਰਿਆਣਾ ਸੂਬੇ ਦੇ ਦੱਸੇ ਜਾ ਰਹੇ ਨੇ। ਤੇ ਇਸ ਤੋਂ ਪਹਿਲਾਂ deport ਕੀਤੇ ਭਾਰਤੀਆਂ ਦੇ ਵਿੱਚ ਪੈਂਹਠ punjabi ਤੇ ਤੇਤੀ ਹਰਿਆਣਾ ਤੋਂ ਸੀ, ਜਦਕਿ ਗੁਜਰਾਤ ਤੋਂ ਅੱਠ, ਗੋਆ ਤੇ ਮਹਾਰਾਸ਼ਟਰ ਦੇ ਦੋ ਦੋ ਵਿਅਕਤੀ ਸੀ ਤੇ ਇਸ ਦੇ ਨਾਲ ਹੀ ਯੂਪੀ ਦੇ ਤਿੰਨ, ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦਾ ਇੱਕ ਇੱਕ ਵਿਅਕਤੀ ਇਹਨਾਂ deport ਕੀਤੇ ਗਏ ਵਿਅਕਤੀਆਂ ਦੇ ਵਿੱਚ ਸ਼ਾਮਲ ਸੀ। ਇਹਨਾਂ ਸਾਰੇ ਵਿਅਕਤੀਆਂ ਨੂੰ america ਵੱਲੋਂ ਆਰਮੀ ਦੇ ਜਹਾਜ਼ ਦੇ ਵਿੱਚ amritsar ਲਿਆਂਦਾ ਗਿਆ ਸੀ। ਤੀਜੀ ਫਲਾਈਟ ਵਿੱਚ ਕਿੰਨੇ punjabi? ਦੱਸਿਆ ਜਾ ਰਿਹਾ ਹੈ ਕਿ america ਵੱਲੋਂ deport ਕੀਤੇ ਜਾ ਰਹੇ ਭਾਰਤੀਆਂ ਦੇ ਵਿੱਚ ਪੰਜਾਬ ਦੇ ਚੁਰੰਜਾ, ਹਰਿਆਣਾ ਦੇ ਸੱਠ, ਗੁਜਰਾਤ ਦੇ ਚੌਂਤੀ, ਉੱਤਰ ਪ੍ਰਦੇਸ਼ ਦੇ ਤਿੰਨ, ਮਹਾਰਾਸ਼ਟਰ ਦਾ ਇੱਕ, ਰਾਜਸਥਾਨ ਇੱਕ, ਮੱਧ ਪ੍ਰਦੇਸ਼ ਤੋਂ ਇੱਕ, ਉੱਤਰਾਖੰਡ ਤੋਂ ਇੱਕ, ਜੰਮੂ ਕਸ਼ਮੀਰ ਤੋਂ ਇੱਕ, ਹਿਮਾਚਲ ਪ੍ਰਦੇਸ਼ ਤੋਂ ਇੱਕ ਨਾਗਰਿਕ ਸ਼ਾਮਲ ਹੈ ਤੇ ਇਹਨਾਂ ਨਾਗਰਿਕਾਂ ਦੇ amritsar ਦੇ airport ਤੇ ਪਹੁੰਚਣ ਤੋਂ ਬਾਅਦ ਇਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਜਾਏਗਾ। amritsar airport ਤੇ ਵਧੀ ਹਲਚਲ। ਜਿਉਂ ਹੀ ਤੀਜੀ ਫਲਾਈਟ ਦੇ ਆਉਣ ਦੀ ਚਰਚਾ ਛਿੜੀ ਹੈ ਤਾਂ ਪੰਜਾਬ ਦੇ amritsar ਵਿਖੇ ਲੋਕਾਂ ਦਾ ਆਉਣਾ ਸ਼ੁਰੂ ਹੋ ਗਿਆ ਹੈ ਤੇ deport ਕੀਤੇ ਪੰਜਾਬੀਆਂ ਦੇ ਰਿਸ਼ਤੇਦਾਰ ਲਗਾਤਾਰ amritsar ਵਿਖੇ ਪਹੁੰਚਣੇ ਸ਼ੁਰੂ ਹੋ ਗਏ ਨੇ। ਬੀਤੇ ਦਸ ਦਿਨਾਂ ਦੇ ਵਿੱਚ ਇਹ ਤੀਜੀ ਫਲਾਈਟ ਹੈ ਜਿਸ ਰਾਹੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਭਾਰਤੀਆਂ ਨੂੰ america ਵੱਲੋਂ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ ਤੇ ਇਸ ਲਈ ਭਾਰਤ ਦੀ ਕੇਂਦਰ ਸਰਕਾਰ ਦੀ ਵਿਰੋਧੀਆਂ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ america ਫੇਰੀ ਮੌਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਉਹਨਾਂ ਦੀ ਸਾਂਝ ਬਾਰੇ ਵੀ ਵਿਰੋਧੀਆਂ ਨੇ ਕਾਫੀ ਜ਼ਿਆਦਾ ਤੰਜ਼ ਕਸੇ ਨੇ। ਲੱਖਾਂ ਰੁਪਏ ਖਰਚ ਕਰਕੇ ਵੀ ਟੁੱਟੀਆਂ ਉਮੀਦਾਂ। ਪੰਜਾਬ ਦੇ ਨੌਜਵਾਨ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਤੱਕ ਖਰਚਾ ਕਰਕੇ ਏਜੰਟਾਂ ਦੇ ਰਾਹੀਂ america ਜਾਣ ਦਾ ਸੁਪਨਾ ਵੇਖਦੇ ਹੋਏ ਭਾਰਤ ਤੋਂ ਜਹਾਜ਼ ਚੜ੍ਹੇ ਸੀ, ਲੇਕਿਨ ਕਈ ਏਜੰਟਾਂ ਵੱਲੋਂ ਕਥਿਤ ਤੌਰ ਤੇ ਉਹਨਾਂ ਨੂੰ dunkey ਦੇ ਜ਼ਰੀਏ ਗੈਰ ਕਾਨੂੰਨੀ ਤਰੀਕੇ ਦੇ ਨਾਲ america ਭੇਜ ਦਿੱਤਾ ਗਿਆ ਤੇ ਉਹਨਾਂ ਨੂੰ america ਜਾਣ ਦੇ ਸਫ਼ਰ ਦੌਰਾਨ ਕਈ ਤਰ੍ਹਾਂ ਦੇ ਤਸੀਹੇ ਵੀ ਝੱਲਣੇ ਪਏ ਤੇ ਏਜੰਟਾਂ ਵੱਲੋਂ ਇਹਨਾਂ ਲੋਕਾਂ ਦੀ ਕੋਈ ਵੀ ਸਾਰ ਨਹੀਂ ਲਈ ਗਈ ਤੇ ਇਥੋਂ ਤੱਕ ਕਿ ਇਹਨਾਂ ਕੋਲੋਂ ਪੂਰੇ ਪੈਸੇ ਵੀ ਲੈ ਲਏ ਗਏ ਤੇ ਇਹਨਾਂ ਸਭ ਕੁਝ ਹੋਣ ਦੇ ਬਾਵਜੂਦ ਇਹਨਾਂ ਪੰਜਾਬੀਆਂ ਦੀਆਂ ਉਮੀਦਾਂ ਹੁਣ ਟੁੱਟ ਗਈਆਂ ਨੇ ਤੇ ਉਹ ਲਗਾਤਾਰ deport ਕੀਤੇ ਜਾ ਰਹੇ ਨੇ। Bureau report, Jagbani T V.